ਲੱਗਦਾ ਤੁਹਾਨੂੰ ਜੇਕਰ ਪਾਕਿਸਤਾਨ ਨਾਲ ਵਪਾਰ ਖੁੱਲ੍ਹਦਾ ਹੈ ਤਾਂ ਆਰਥਿਕ ਸਥਿਤੀ ਪੰਜਾਬ ਦੀ ਜਿਹੜੀ ਉਹ ਕਾਫੀ ਬਿਹਤਰ ਹੋ ਸਕਦੀ ਹੈ?
ਬਹੁਤ ਜ਼ਿਆਦਾ ਵਧੀਆ ਹੋ ਸਕਦੀ ਹੈ ਜੀ। ਇਹ ਸਾਨੂੰ ਤਾਂ ਇਹ ਐ ਸਮਝਦੇ ਆ ਕਿ ਇਹ ਤਾਂ ਬੰਦੇ ਹੀ ਹੈ ਨਹੀਂ ਗਿਆ। ਪਾਰਲੀਮੈਂਟ ਦੇ ਵਿੱਚ ਵੀ ਮੈਂ ਜਾਂਦਾ, ਉੱਥੇ ਵੀ ਮੈਨੂੰ ਉਦੋਂ ਹੀ ਚੁੱਪ ਕਰਾ ਦਿੰਦਾ ਸਪੀਕਰ। ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਰਿਪੁਦਮਨ ਸਿੰਘ ਸਿੰਘ ਮਲਕ ਨੂੰ ਮਾਰਤਾ, ਪੰਜ ਵਾਲੇ ਨੂੰ ਪਾਕਿਸਤਾਨ 'ਚ ਮਾਰਤਾ, ਆਪਣੇ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਕਰਾ ਕੇ ਇੱਥੇ ਮਾਰਤਾ ਤੇ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਮਰਵਾਤਾ। ਤਾਂ ਮੋਦੀ ਸਾਹਿਬ ਨੇ ਆਪ ਬਿਆਨ ਦੇਤਾ ਕਿ ਜਿੱਥੇ ਜਿੱਥੇ ਸਿੱਖ ਕੁਛ ਨਾ ਕੁਛ ਕਰਕੇ ਚਲੇ ਜਾਂਦੇ ਹੈ, ਅਸੀਂ ਸਿੱਧੀ ਉਹਨਾਂ ਨੂੰ ਗੋਲੀ ਮਾਰਨੀ ਹੈ।
ਕਹਿੰਦੇ ਮਿਹਨਤ ਕਰਦੇ ਰਹਿਣੀ ਚਾਹੀਦੀ ਹੈ ਤੇ ਲੜਦੇ ਰਹਿਣਾ ਚਾਹੀਦਾ ਹੈ, ਕਿਉਂਕਿ ਕਿਸਮਤ ਬਦਲੇ ਨਾ ਬਦਲੇ ਲੇਕਿਨ ਵਕਤ ਜ਼ਰੂਰ ਬਦਲਦਾ ਹੈ। ਇਸੇ ਤਰ੍ਹਾਂ ਦੇ ਨਾਲ ਦੂਸਰੀ ਵਾਰੀ ਵਕਤ ਬਦਲਣ ਦੇ ਲਈ ਸਿਮਰਨਜੀਤ ਸਿੰਘ ਮਾਨ ਜਿਹੜੇ ਚੋਣ ਅਖਾੜੇ ਦੇ ਵਿੱਚ ਉਤਰੇ ਨੇ ਤੇ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਤਮਾਮ ਮੁੱਦਿਆਂ ਨੂੰ ਲੈ ਕੇ ਕਿ ਆਖੀਰਕਾਰ ਕਿਹੜੇ-ਕਿਹੜੇ ਮੁੱਦਿਆਂ ਤੇ ਇਸ ਵਾਰ ਉਹਨਾਂ ਵੱਲੋਂ ਜਿਹੜੀ ਚੋਣ ਆ ਉਹ ਲੜੀ ਜਾ ਰਹੀ ਹੈ। ਮਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Daily Post Punjab Haryana Himachal ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਜੀ, ਤੁਸੀਂ ਆਏ ਹੋ। ਹਾਂ,
ਮਾਨ ਸਾਹਿਬ, ਇਸ ਵਾਰੀ ਕੀ ਮੁੱਦੇ ਰਹਿਣ ਵਾਲੇ ਨੇ? ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਹਾਲਾਂਕਿ ਚੋਣਾਂ ਜਿੱਤੀਆਂ ਸੀ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕਾਫੀ ਕਿਹੜੇ-ਕਿਹੜੇ ਮੁੱਦੇ ਹੁਣ ਤੱਕ ਸੌਰਟ ਆਊਟ ਕਰਤੇ ਤੇ ਕਿਹੜੇ-ਕਿਹੜੇ ਮੁੱਦੇ ਪੈਂਡਿੰਗ ਨੇ ਜਾਂ ਕਿਹੜੇ ਮੁੱਦਿਆਂ ਤੇ ਇਸ ਵਕਤ ਚੋਣ ਲੜਨ ਜਾ ਰਹੇ ਹੋ?
ਪੈਂਡਿੰਗ ਤਾਂ ਇਹ ਹੈ ਜੀ ਕਿ ਸਿੱਖਾਂ ਦੀ ਸਪੇਸ ਹੀ ਇੰਡੀਆ ਦੇ ਵਿੱਚ ਨਹੀਂ ਰਹਿ ਗਈ ਪੋਲਿਟਿਕਸ ਦੇ ਵਿੱਚ। ਸਾਡੀ ਪੁੱਛ-ਗਿੱਛ ਦਿੱਲੀ ਦੇ ਵਿੱਚ ਤਾਂ ਬਿਲਕੁਲ ਖਤਮ ਹੋਈ ਹੋਈ ਹੈ ਤੇ ਕੋਈ ਵੀ ਸਾਡੇ ਨਾਲ ਲੀਡਰ ਗੱਲ ਕਰਨ ਨੂੰ ਤਿਆਰ ਨਹੀਂ ਕਿ ਤੁਹਾਨੂੰ ਕੀ ਤਕਲੀਫ ਹੈ, ਕਿ ਤੁਹਾਡੇ ਚੌਦਾਂ ਸਾਲ ਤੋਂ ਐਸ ਜੀ ਪੀ ਸੀ ਦੇ ਇਲੈਕਸ਼ਨਸ ਨਹੀਂ ਹੋ ਰਹੇ। ਪਾਕਿਸਤਾਨ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਇਹ ਰਿਸ਼ਤਾ ਹੋਰ ਮਜ਼ਬੂਤ ਤੇ ਦੋਸਤਾਨਾ ਹੋਵੇ ਤੇ ਬਾਰਡਰ ਖੁੱਲ੍ਹਣ, ਟਰੇਡ ਤੇ ਵਪਾਰ ਸ਼ੁਰੂ ਹੋਵੇ ਤੇ ਫੌਜ ਦੇ ਵਿੱਚ ਵੀ ਸਾਡੀ ਗਿਣਤੀ ਬਹੁਤ ਘੱਟ ਗਈ ਹੈ। ਏਅਰ ਫੋਰਸ ਦੇ ਵਿੱਚ, ਨੇਵੀ ਦੇ ਵਿੱਚ, ਆਰਮੀ ਦੇ ਵਿੱਚ ਕੋਈ ਸਿੱਖਾਂ ਦਾ ਜਰਨੈਲ ਹੈ ਨਹੀਂ ਗਾ। ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖਾਂ ਦਾ ਜੱਜ ਹੈ ਨਹੀਂ ਗਾ। Secretary to Government of India ਕੋਈ ਸਿੱਖ ਹੈ ਨਹੀਂ ਗਾ। ਤਾਂ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਸਿੱਖ ਇਸ ਦੇਸ਼ ਦੇ ਰਹਿਣ ਵਾਲੇ ਰਹਿ ਗਏ ਹੈ ਕਿ ਨਹੀਂ ਰਹਿ ਗਏ? ਜੇ ਨਹੀਂ ਸਾਨੂੰ ਚਾਹੁੰਦੇ ਤਾਂ ਸਾਨੂੰ ਵੱਖਰਾ ਕਰੋ, ਅਸੀਂ ਆਪਣਾ ਦੇਸ਼ ਬਣਾਈਏ ਤੇ ਆਪਣੀ ਪਾਲਿਸੀ ਦੇ ਨਾਲ ਆਪਾਂ ਜਿੱਥੇ ਆਪਾਂ ਟਰੇਡ ਕਰਨਾ ਚਾਹੁੰਦੇ ਹਾਂ, ਵਪਾਰ ਕਰਨਾ ਚਾਹੁੰਦੇ ਹਾਂ, ਸਾਡੀ ਫੋਰਨ ਪਾਲਿਸੀ ਹੋਵੇ, ਸਾਡੀ ਇਕਨੋਮਿਕਸ ਦੀ ਪਾਲਿਸੀ ਹੋਵੇ, ਸਾਰਾ ਕੁਛ ਹੋਇਆ। ਤੇ ਸਾਨੂੰ ਤਾਂ ਇਹ ਬਿਲਕੁਲ ਇਹ ਐ ਸਮਝਦੇ ਆ ਕਿ ਇਹ ਤਾਂ ਬੰਦੇ ਹੀ ਹੈ ਨਹੀਂ ਗਿਆ। ਸ਼ਾਹ ਜੀ ਤੇ ਕਹਿ ਰਹੇ ਹੈ ਕਿ ਸੋਨੀਆ ਗਾਂਧੀ ਨੇ ਸਾਰੀ ਐਮਪੀ ਲੈਡ ਫੰਡ ਮਿਨੋਰਿਟੀਜ਼ ਨੂੰ ਦੇ ਦਿੱਤੀ ਹੈ।
ਹੁਣ ਇਹਦੇ 'ਚ ਕੀ ਤਕਲੀਫ ਹੈ ਜੇ ਮਿਨੋਰਿਟੀਜ਼ ਨੂੰ ਉਸ ਬੀਬੀ ਨੇ ਆਪਣੀ ਫੰਡ ਦਿੱਤੀ ਹੈਗੀ ਹੈ, ਜਦ ਕਿ ਇਹ ਛੱਤੀਸਗੜ੍ਹ ਦੇ ਵਿੱਚ ਜਿਹੜੇ ਆਦਿਵਾਸੀ ਈਸਾਈ ਆ ਉਹਨਾਂ ਨੂੰ ਮਾਰੀ ਜਾਂਦੇ ਹੈਗੇ ਆ, ਮਨੀਪੁਰ ਦੇ ਵਿੱਚ ਈਸਾਈਆਂ ਨੂੰ ਮਾਰੀ ਜਾਂਦੇ ਹੈਗੀ ਹੈ ਸਰਕਾਰ, ਇੱਥੇ ਕਸ਼ਮੀਰ ਦੇ ਵਿੱਚ ਮੁਸਲਮਾਨਾਂ ਦੇ ਉੱਤੇ ਆਫਤ ਆਈ ਹੋਈ ਹੈ। ਤਾਂ ਮੇਰਾ ਮਤਲਬ ਹੈ ਕਿ ਮਾਈਨੋਰਿਟੀਜ਼ ਤੇ ਘੱਟ ਗਿਣਤੀਆਂ ਦੇ ਉੱਤੇ ਇਹੋ ਜਿਹੀ ਆਫਤ ਆਫਤ ਆਉਣ ਦਾ ਕੀ ਮਤਲਬ ਹੈ? ਕੋਈ ਸਾਡੇ ਨਾਲ ਗੱਲ ਨਹੀਂ ਕਰਨ ਲੱਗ ਲੱਗਦਾ ਤੇ
ਮਾਨ ਸਾਹਿਬ, ਲੱਗਦਾ ਤੁਹਾਨੂੰ ਜੇਕਰ ਪਾਕਿਸਤਾਨ ਨਾਲ ਵਪਾਰ ਖੁੱਲ੍ਹਦਾ ਹੈ ਤਾਂ ਆਰਥਿਕ ਸਥਿਤੀ ਪੰਜਾਬ ਦੀ ਜਿਹੜੀ ਉਹ ਕਾਫੀ ਬਿਹਤਰ ਹੋ ਸਕਦੀ ਹੈ?
ਬਹੁਤ ਜ਼ਿਆਦਾ ਵਧੀਆ ਹੋ ਸਕਦੀ ਹੈ ਜੀ। ਇਹ ਸਾਡੇ ਲਾਲੇ ਬਾਣੀਏ ਵੀ ਬਹੁਤ ਅਮੀਰ ਹੋ ਜਾਣਗੇ, ਜਿਹੜੇ ਇਹ ਬੇਰੁਜ਼ਗਾਰ ਹੈ ਉਹ ਰੋਜੀ ਦੇ ਉੱਤੇ ਲੱਗਣਗੇ। ਇੰਡੀਆ ਦੀ ਜਿਹੜੀ ਆਟੋਮੋਬਾਈਲ ਇੰਡਸਟਰੀ ਹੈ ਉਹਦੇ ਵਿੱਚ ਟਰੱਕ ਜ਼ਿਆਦਾ ਬਣਨਗੇ, ਸਾਰਾ ਕੁਝ ਹੋਊਗਾ ਤੇ ਟ੍ਰੇਡ ਤਾਂ ਸਾਰੇ ਪਾਸੇ ਜਾਊਗੀ। ਹੁਣ ਤੁਹਾਨੂੰ ਪਤਾ ਕਿ ਜਦ ਦੇ ਸਿੱਖ ਪਾਕਿਸਤਾਨ ਨੂੰ ਛੱਡ ਕੇ ਆ ਗਏ ਹੈ, ਪਾਕਿਸਤਾਨ ਦੇ ਵਿੱਚ ਕਣਕ ਦੀ ਬਹੁਤ ਕਮੀ ਹੈਗੀ ਹੈ ਤੇ ਸਾਡਾ ਤਾਂ ਬੰਨਾ ਲੱਗਦਾ ਹੈਗਾ ਪਾਕਿਸਤਾਨ ਦੇ ਨਾਲ, ਤੇ ਪਾਕਿਸਤਾਨ ਕਣਕ ਮੰਗਾ ਰਿਹਾ ਰੂਸ ਤੋਂ, ਉਹ ਤਾਂ ਮੇਰਾ ਮਤਲਬ ਕੋਈ ਲੌਜਿਕ ਤਾਂ ਦਲੀਲ ਤਾਂ ਹੈ ਨਹੀਂ ਗੀ। ਇਸੇ ਤਰ੍ਹਾਂ ਜਿਵੇਂ ਆਪਣੀ ਬਾਸਮਤੀ ਹੈ, ਇੱਥੇ ਸਾਢੇ ਤਿੰਨ ਹਜ਼ਾਰ ਰੁਪਈਆ ਉਹਦਾ ਮੁੱਲ ਹੈ, ਤੇ ਜੇ ਪਾਕਿਸਤਾਨ ਦਾ ਬਾਰਡਰ ਟੱਪ ਕੇ ਈਰਾਨ ਚਲੇ ਜਾਈਏ ਉੱਥੇ ਪੱਚੀ ਹਜ਼ਾਰ ਰੁਪਈਆ ਕੁਇੰਟਲ ਹੈਗੀ ਹੈ। ਸੋ ਮੇਰਾ ਮਤਲਬ ਹੈ ਕਿ ਸਾਨੂੰ ਇਸ ਤਰ੍ਹਾਂ ਕਿਉਂ ਰੱਖਿਆ ਹੋਇਆ ਇੰਡੀਆ ਨੇ ਕਿ ਅਸੀਂ ਹੁਣ ਜਿਵੇਂ ਸਲੇਵਸ ਹੁੰਦੇ ਹੈ, ਸਾਡੀ ਗੱਲ ਪਾਰਲੀਮੈਂਟ ਦੇ ਵਿੱਚ ਵੀ ਮੈਂ ਜਾਂਦਾ ਉੱਥੇ ਵੀ ਮੈਨੂੰ ਗੱਲ ਕਰਨ ਦਾ ਹੁਕਮ ਨਹੀਂ ਹੈਗਾ, ਮੈਨੂੰ ਉਦੋਂ ਹੀ ਚੁੱਪ ਕਰਾ ਦਿੰਦਾ ਸਪੀਕਰ।
ਇਹੀ ਸਵਾਲ ਉਹ ਕਹਿੰਦੇ ਨੇ ਕਿ ਸਿਮਰਨਜੀਤ ਸਿੰਘ ਮਾਨ ਕਹਿੰਦੇ ਲੋਕ ਸਭਾ ਜਾ ਕੇ ਸਵਾਲ ਨਹੀਂ ਕਰਦੇ ਹੈਗੇ।
ਮੈਂ ਤਾਂ ਤੁਹਾਨੂੰ ਸਾਰਾ ਚਿੱਠਾ ਦੇ ਦਿੰਦਾ ਕਿੰਨੇ ਸਵਾਲ ਕੀਤੇ ਹੈਗੇ ਮੈਂ, ਪਰ ਉਹ ਲਾਉਂਦੇ ਹੀ ਨਹੀਂ ਮੇਰੇ ਸਵਾਲ। ਤੇ ਇਹੋ ਜਿਹਾ ਪ੍ਰੋਪਗੈਂਡਾ ਮੈਂ ਇਕੱਲੇ ਸਿੱਖ ਦੇ ਉੱਤੇ ਕਰਦੇ ਆ। ਤੇ ਉੱਥੇ ਤਾਂ ਮੈਂ ਸਾਰਾ ਕਹਿ ਤਾ ਕਿ ਕਿ ਜਿਹੜੇ ਸਿੱਖ ਤੁਸੀਂ ਕੈਨੇਡਾ ਦੇ ਵਿੱਚ ਮਾਰੇ ਹੈ, ਇੰਗਲੈਂਡ ਦੇ ਵਿੱਚ ਮਾਰੇ ਹੈ, ਪਾਕਿਸਤਾਨ ਦੇ ਵਿੱਚ ਮਾਰਤੇ ਹੈ, ਤੇ ਉਹ ਤਾਂ ਮੋਦੀ ਸਾਹਿਬ ਨੇ ਆਪ ਬਿਆਨ ਦੇਤਾ ਕਿ ਹੁਣ ਅਸੀਂ ਡੋਜ਼ੀਅਰਸ ਨਹੀਂ ਦੂਜੇ ਮੁਲਕਾਂ ਨੂੰ ਭੇਜਣੇ, ਕਿ ਜਿੱਥੇ ਜਿੱਥੇ ਸਿੱਖ ਕੁਛ ਨਾ ਕੁਛ ਕਰਕੇ ਚਲੇ ਜਾਂਦੇ ਹੈ ਅਸੀਂ ਸਿੱਧੀ ਉਹਨਾਂ ਨੂੰ ਗੋਲੀ ਮਾਰਨੀ ਹੈ। ਇਹ ਤਾਂ ਇਹ ਆਪ ਮੋਦੀ ਨੇ ਆਪਣੇ ਆਪ ਦੇ ਉੱਤੇ ਇਕਬਾਲ ਕਰਕੇ ਤਿੰਨ ਸੌ ਦੋ ਦਾ ਜਿਹੜਾ ਪਰਚਾ ਹੈ, ਇਹ ਜੁਰਮ ਹੈ, ਉਹ ਲਵਾ ਲਿਆ ਹੈਗਾ। ਇਹਦਾ ਕੌਣ ਹੋਊਗਾ? ਇਹਦਾ ਅਸੀਂ ਜਾਵਾਂਗੇ ਹਾਈ ਕੋਰਟ ਦੇ ਵਿੱਚ ਜਾਂ ਜਿੱਥੇ ਵੀ ਇਹ ਕਹਿੰਦੇ ਹੈ ਇੰਡੀਆ ਦੇ ਵਿੱਚ ਜਸਟਿਸ ਜਾਂ ਇਨਸਾਫ ਮਿਲਦਾ। ਪਰ ਮੇਰਾ ਮਤਲਬ ਹੈ ਕਿ ਇਹ ਤਾਂ ਸਾਡੇ ਉੱਤੇ ਆਫਤ ਹੀ ਹੋਈ ਹੈ ਸਾਡੇ ਕੋਲ।
ਇਹ ਸਾਰੀ ਕਿਲਿੰਗਸ ਨੂੰ ਲੈ ਕੇ ਜਾਓਗੇ ਹਾਈ ਕੋਰਟ?
ਹਾਂ, ਮੇਰਾ ਮਤਲਬ ਜਾਣਾ ਤਾਂ ਪਊਗਾ ਸਾਨੂੰ, ਕਿਉਂ ਕਰਕੇ ਜਿਹੜੀਆਂ ਕਿਲਿੰਗਸ ਅਮਰੀਕਾ ਦੇ ਵਿੱਚ ਵੀ ਕੋਸ਼ਿਸ਼ ਕੀਤੀ ਪੰਨੂ ਨੂੰ ਮਾਰਨ ਦੀ, ਉੱਥੇ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਰਿਪੁਦਮਨ ਸਿੰਘ ਮਲਕ ਨੂੰ ਮਾਰਤਾ, ਫਿਰ ਇਹ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਤਾ, ਫਿਰ ਆਪਣੇ ਅਵਤਾਰ ਸਿੰਘ ਅਵਤਾਰ ਸਿੰਘ ਨੂੰ ਵਲੈਤ ਦੇ ਵਿੱਚ ਮਾਰਤਾ, ਪੰਜ ਵੜ ਨੂੰ ਪਾਕਿਸਤਾਨ 'ਚ ਮਾਰਤਾ, ਰੋਡੇ ਨੂੰ ਪਾਕਿਸਤਾਨ 'ਚ ਮਾਰਤਾ, ਆਪਣੇ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਕਰਾ ਕੇ ਇੱਥੇ ਮਾਰਤਾ ਹਰਿਆਣੇ ਦੇ ਵਿੱਚ, ਤੇ ਮੂਸੇਵਾਲੇ ਨੂੰ ਪੰਜਾਬ ਦੇ ਵਿੱਚ ਮਰਵਾਤਾ। ਮੇਰਾ ਮਤਲਬ ਇਹ ਪਾਲਿਸੀ ਕਿਵੇਂ ਹੋ ਸਕਦੀ ਹੈ ਇੰਡੀਆ ਦੀ ਕਿ ਤੁਸੀਂ ਸਿੱਖਾਂ ਨੂੰ ਮਰਵਾਓ?
ਮਾਨ ਸਾਹਿਬ, ਇਸ ਵਕਤ ਲੋਕ ਬੜੇ ਦੁਚਿੱਤੀ ਦੇ ਵਿੱਚ ਨੇ, ਕਿਉਂਕਿ ਪੰਥ ਦੇ ਨਾਂ ਤੇ ਵੋਟਾਂ ਜ਼ਰੂਰ ਮੰਗੀਆਂ ਜਾ ਰਹੀਆਂ ਨੇ। ਸ਼ਾਇਦ ਸ਼੍ਰੋਮਣੀ ਅਕਾਲੀ ਦਲ ਬਾਦਲ ਹੋਵੇ, ਉਹ ਕਹਿ ਰਹੇ ਕਿ ਅਸੀਂ ਪੰਥ ਦੇ ਰਾਖੇ ਹਾਂ। ਉਧਰ ਤੁਹਾਡੀ ਵੀ ਜਦੋਂ ਸਪੀਚ ਸੁਣੀ ਜਾਂਦੀ ਹੈ, ਤੁਹਾਡੀ ਵੀ ਇਹ ਇਸ ਤਰ੍ਹਾਂ ਦੇ ਆਉਂਦੇ ਨੇ ਕਿ ਪੰਥ ਦੇ ਮੁੱਦੇ ਨੂੰ ਲੈ ਕੇ ਜਿਹੜੇ VOTING ਕੀਤੀ ਜਾਵੇ ਲੋਕਾਂ ਵੱਲੋਂ, ਲੇਕਿਨ ਲੋਕ ਇਸ ਵਕਤ ਦੁਚਿੱਤੀ ਦੇ ਵਿੱਚ ਨੇ। ਮੰਨਦੇ ਹੋ ਕਿ ਪੰਥਕ ਲੀਡਰ ਇਸ ਵਕਤ ਬਹੁਤ ਜ਼ਿਆਦਾ ਹੋ ਗਏ ਨੇ, ਪਰ ਜੇਕਰ ਗਰਾਊਂਡ ਲੈਵਲ ਤੇ ਦੇਖੀਏ ਤਾਂ ਬਹੁਤ ਜ਼ਿਆਦਾ ਘੱਟ ਨੇ ਉਹ?
ਮੈਂ ਤਾਂ ਨਹੀਂ ਜੀ ਕਦੇ ਕਿਹਾ ਕਿ ਪੰਥ ਦੇ ਉੱਤੇ ਵੋਟ ਪਾਓ। ਮੈਂ ਤਾਂ ਸਿੱਧਾ ਇਹ ਅਪੀਲ ਕਰਦਾ ਕਿ ਆਹ ਆ ਸਾਡੇ ਪ੍ਰੋਬਲਮਸ ਹੈਗੇ ਆ, ਆਫਤਾਂ ਹੈਗੀਆਂ, ਇਹਨਾਂ ਮੁੱਦਿਆਂ ਦੇ ਉੱਤੇ ਤੁਸੀਂ ਵੋਟ ਪਾਓ। ਤੇ ਪੰਥ ਦੇ ਜਿਹੜੇ ਲੀਡਰ ਹੈਗੇ ਆ, ਇਹ ਤਾਂ ਤੁਸੀਂ ਦੱਸ ਸਕਦੇ ਹੋ, ਤੁਸੀਂ ਜਰਨਲਿਸਟ ਹੋ।
ਪਰ ਪੰਥਕ ਲੀਡਰਸ਼ਿਪ ਦੀ ਘਾਟ ਮਹਿਸੂਸ ਕਰਦੇ ਹੋ ਤੁਸੀਂ?
ਬੀਜੇਪੀ ਤੇ ਕਾਂਗਰਸ ਦੀ ਕੱਛ ਦੇ ਵਿੱਚ ਵੜੇ ਹੋਏ ਹੈ ਤੇ ਪੰਥ ਦੀ ਗੱਲ ਹੀ ਨਹੀਂ ਕਰਦੇ ਹੈ ਕਿ ਹੁਣ ਚੌਦਾਂ ਸਾਲ ਤੋਂ ਐਸ ਜੀ ਪੀ ਸੀ ਦੇ ਇਲੈਕਸ਼ਨਸ ਨਹੀਂ ਹੋ ਰਹੇ। ਕਿਹੜਾ ਪੰਥਕ ਲੀਡਰ ਇਸ ਦੀ ਗੱਲ ਕਰ ਰਿਹਾ ਹੈ? ਜਿਹੜਾ ਤਿੰਨ ਸੌ ਅਠਾਈ ਸਰੂਪ ਮਹਾਰਾਜ ਦੇ ਐਸ ਜੀ ਪੀ ਸੀ ਨੇ ਵੇਚ ਦਿੱਤੇ, ਉਹਦੀ ਕੋਈ ਗੱਲ ਨਹੀਂ ਕਰ ਰਿਹਾ ਹੈਗਾ। ਜਿਹੜਾ ਇਹ ਆਪਣਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਇੱਧਰਲੇ ਪਾਸੇ, ਕੋਟਕਪੂਰੇ ਵਾਲੇ ਪਾਸੇ, ਸਾਰੇ ਪਾਸੇ ਉੱਥੇ ਗੋਲੀ ਚੱਲੀ ਹੈ, ਉਹਦੀ ਕੋਈ ਗੱਲ ਨਹੀਂ ਕਰ ਰਿਹਾ ਹੈਗਾ। ਪਰ ਜਿਹੜੇ ਪੰਥਕ ਇਸ਼ੂਸ ਨੇ, ਉਹ ਕੋਈ ਵੀ ਨਹੀਂ ਕਹਿ ਰਿਹਾ ਕਿ ਇਹ ਪਾਕਿਸਤਾਨ ਦੇ ਨਾਲ ਬਾਰਡਰ ਖੁੱਲ੍ਹਣਾ ਚਾਹੀਦਾ। ਕੋਈ ਵੀ ਇਹ ਪੰਥ ਦੀ ਤਾਂ ਕੋਈ ਗੱਲ ਨਹੀਂ ਕਰ ਰਿਹਾ ਹੈਗਾ।
ਅੱਛਾ ਮਾਨ ਸਾਹਿਬ, ਸੰਗਰੂਰ ਦੇ ਵਿੱਚ ਇਸ ਵਕਤ ਸਭ ਤੋਂ ਅਹਿਮ ਮੁੱਦਾ ਹੈ ਪਾਣੀ ਨੂੰ ਲੈ ਕੇ। ਪਾਣੀ ਡਾਰਕ ਜ਼ੋਨ ਦੇ ਵਿੱਚ ਜਾ ਰਿਹਾ ਸੰਗਰੂਰ ਦਾ, ਕਾਫੀ ਪਿੰਡ ਨੇ ਜਿਹੜੇ ਡਾਰਕ ਜ਼ੋਨ ਦੇ ਵਿੱਚ ਚਲੇ ਗਏ ਨੇ। ਇਹਨਾਂ ਸਾਰੇ ਮੁੱਦਿਆਂ ਨੂੰ ਕਿਸ ਤਰ੍ਹਾਂ ਨਾਲ ਕਵਰ ਕਰੋਗੇ?
ਮੈਂ ਇਹੀ ਤਾਂ ਕਹਿੰਦਾ ਨਹੀਂ ਕਿ ਸਾਡੇ ਕੋਲੇ ਪਾਵਰ ਹੈ ਨਹੀਂ ਗੀ ਤੇ ਇਹ ਦਰਿਆਵਾਂ ਦੇ ਪਾਣੀ ਸਾਡੇ ਹੈਗੇ ਹੈ। ਰਿਪੇਰੀਅਨ ਕਾਨੂੰਨ ਦੇ ਮੁਤਾਬਕ, ਕਨਸਟੀਟਿਊਸ਼ਨ ਦੇ ਮੁਤਾਬਕ ਸਾਡੇ ਕੋਲੇ ਕੰਟਰੋਲ ਹੋਣਾ ਚਾਹੀਦਾ ਦਰਿਆਵਾਂ ਦੇ ਪਾਣੀ ਦਾ। ਤੇ ਸਾਡੇ ਇਹ ਬਗੈਰ ਕੋਈ ਵੀ ਮੁਆਵਜ਼ਾ ਦੇਣ ਦੇ ਸਾਡੇ ਪਾਣੀ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਤੇ ਦਿੱਲੀ ਨੂੰ ਜਾ ਰਹੇ ਆ, ਲੁੱਟ ਹੋ ਰਹੀ ਹੈ। ਤੇ ਜੇ ਸਾਡੇ ਪਾਣੀ ਪਾਣੀ ਸਾਡੇ ਹੈ ਤੇ ਜੇ ਆਪਾਂ ਇਹ ਸਾਰੀ ਇਰੀਗੇਸ਼ਨ ਹੀ ਪਾਣੀ ਦੇ ਉੱਤੇ ਕਰ ਦਈਏ, ਇਹ ਖੇਤਾਂ ਨੂੰ ਪਾਣੀ ਨਹਿਰ ਦਾ ਲੱਗਣ ਲੱਗ ਪਵੇ, ਜਿਹੜੇ ਸਾਡੇ ਹੱਕ ਹੈ ਸਾਨੂੰ ਵਾਪਸ ਦਵਾਏ ਜਾਣ ਤੇ ਨਹਿਰੀ ਪਾਣੀ ਅਸੀਂ ਇਹ ਸਾਰੇ ਇਲਾਕਿਆਂ ਦੇ ਵਿੱਚ ਦੇ ਦਈਏ ਤੇ ਆਪੇ ਪਾਣੀ ਦਾ ਲੈਵਲ ਅਪ ਹੋ ਜਾਊਗਾ ਥੱਲਿਓ।
ਪਾਣੀ ਤਾਂ ਖਿੱਚ ਕੇ ਸਾਰਾ ਹਰਿਆਣਾ ਤਾਂ ਇਹ ਰਾਜਸਥਾਨ ਨੂੰ ਜਾ ਰਿਹਾ ਹੈਗਾ। ਜਿਹੜਾ ਰਿਪੇਰੀਅਨ ਕਾਨੂੰਨ ਹੈ, ਇਹਦੇ ਵਿੱਚ ਹੱਕ ਪਾਕਿਸਤਾਨ ਪੰਜਾਬ ਦਾ ਜ਼ਿਆਦਾ ਬਣਦਾ ਹੈ, ਪਰ ਰਾਜਸਥਾਨ ਦਾ, ਹਰਿਆਣਾ ਤੇ ਦਿੱਲੀ ਦਾ ਤਾਂ ਹੱਕ ਹੀ ਨਹੀਂ ਬਣਦਾ ਇਹਦੇ 'ਚ।
ਨਰਿੰਦਰ ਮੋਦੀ ਵੱਲੋਂ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਅਸੀਂ ਕਿਸਾਨਾਂ ਦੇ ਖਾਤਿਆਂ 'ਚ ਛੇ ਛੇ ਹਜ਼ਾਰ ਰੁਪਇਆ ਪਾ ਰਹੇ ਹਾਂ, ਐਮ ਐਸ ਪੀ ਦੇ ਰਹੇ ਹਾਂ ਤੇ ਈਵਨ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨ ਕ੍ਰੈਡਿਟ ਕਾਰਡ ਵੀ ਬਣਾਉਣ ਦੀ ਯੋਜਨਾ ਦਿੱਤੀ ਹੈ।
ਦਿੱਤੀ ਹੋਊਗੀ ਜੀ, ਪਰ ਇਹ ਲਾਗੂ ਤਾਂ ਨਹੀਂ ਨਾ ਹੋਈ। ਇਹ ਮੇਰਾ ਮਤਲਬ ਸਵਾਮੀਨਾਥਨ ਰਿਪੋਰਟ ਨਹੀਂ ਲਾਗੂ ਕਰ ਰਹੇ। ਫਿਰ ਜਿਹੜਾ ਇਹ ਇਹਨਾਂ ਦੇ ਕਰਜ਼ੇ ਚੜ੍ਹੇ ਹੋਏ ਆ ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ, ਉਹ ਕਿਉਂ ਨਹੀਂ ਮਾਫ ਕਰਦੇ ਹੈਗੇ? ਜਦੋਂ ਵੱਡੇ ਵੱਡੇ ਸ਼ਾਹੂਕਾਰਾਂ ਦੇ ਅਰਬਾਂ, ਲੱਖਾਂ, ਕਰੋੜਾਂ ਇਹ ਉਹਨਾਂ ਦੇ ਇਹ ਜਿਹੜੇ ਸੀਗੇ ਇਹ ਕਰਜ਼ੇ, ਉਹ ਮਾਫ ਕਰ ਦਿੱਤੇ ਹੈਗੇ ਆ, ਤੇ ਆਪਣੇ ਜ਼ਿਮੀਂਦਾਰਾਂ ਦੇ, ਖੇਤ ਮਜ਼ਦੂਰਾਂ ਦੇ ਕਿਉਂ ਨਹੀਂ ਕਰ ਸਕਦੇ ਹੈਗੇ ਉਸੇ ਤਰ੍ਹਾਂ?
ਪਰ ਮਾਨ ਸਾਹਿਬ, ਇਸ ਵਕਤ ਕਾਂਗਰਸ ਇਸੇ ਨਾਂ ਤੇ ਵੋਟਾਂ ਲੈ ਰਹੀ ਹੈ। ਕਾਂਗਰਸ ਆਪਣੇ ਮੈਨੀਫੈਸਟੋ ਦੇ ਵਿੱਚ ਇਹ ਦਾਅਵਾ ਕਰ ਰਹੀ ਹੈ ਕਿ ਐਮ ਐਸ ਪੀ ਕਾਨੂੰਨ ਬਣਾਇਆ ਜਾਵੇਗਾ, ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ ਅਤੇ ਕਰਜ਼ਾ ਤੋਂ ਮੁਕਤ ਜਿਹੜਾ ਕਿਸਾਨ ਕਰਾਂਗੇ ਅਸੀਂ, ਤੇ ਵਾਰ-ਵਾਰ ਕਾਂਗਰਸ ਇਸੇ ਗੱਲਾਂ ਨੂੰ ਲੈ ਕੇ ਸਟੇਜਾਂ ਦੇ ਉੱਤੇ ਵੀ ਪ੍ਰਚਾਰ ਕਰਦੀ ਹੋਈ ਨਜ਼ਰ ਆ ਰਹੀ ਹੈ।
ਕਰਦੀ ਹੋਊਗੀ ਜੀ, ਪਰ ਰੋਟੀ ਕੱਪੜਾ ਮਕਾਨ ਦੇ ਬਾਰੇ ਕੀ ਕਾਂਗਰਸ ਕਹਿੰਦੀ ਹੈ ਕਿ ਉਹ ਕਦੋਂ ਮਿਲੂਗਾ ਲੋਕਾਂ ਨੂੰ, ਗਰੀਬਾਂ ਨੂੰ? ਨਵੇਂ ਪ੍ਰੋਮਿਸਸ ਕਰੀ ਜਾਂਦੇ ਹੈ ਤੇ ਉਹ ਲਾਗੂ ਨਹੀਂ ਹੁੰਦੇ ਹੈਗੇ। ਤੇ ਹੁਣ ਜਿਵੇਂ ਆਮ ਪਾਰਟੀ ਨੇ ਕਿਹਾ ਸੀ ਚੜ੍ਹਦੇ ਮਹੀਨੇ ਹਰੇਕ ਬੀਬੀ ਦੇ ਬੈਂਕ ਅਕਾਊਂਟ 'ਚ ਹਜ਼ਾਰ ਰੁਪਈਆ ਆ ਜਾਇਆ ਕਰੂਗਾ, ਕਿਸੇ ਦੇ ਨਹੀਂ ਆਉਂਦਾ ਹੈਗਾ। ਇਹ ਪ੍ਰੋਮਿਸਸ ਕਰੀ ਜਾਂਦੇ ਆ ਤੇ ਲੋਕ ਵੀ ਉਹੋ ਜਿਹੇ ਹੈਗੇ ਜਿਹੜੇ ਇਹ ਇਹਨਾਂ ਦੇ ਇਹ ਵਾਅਦਿਆਂ ਨੂੰ ਮੰਨ ਕੇ ਵੋਟਾਂ ਪਾਈ ਜਾਂਦੇ ਆ। ਤੇ ਇਹ ਫਿਰ ਲੋਕ ਹੀ ਰਿਸਪੌਂਸਬਲ ਨੇ ਕਿ ਜਿਹੜੀਆਂ ਸਰਕਾਰਾਂ ਦੇ ਲਈ ਉਹ ਵੋਟ ਪਾਉਂਦੇ ਆ, ਉਹੋ ਜਿਹੀਆਂ ਸਰਕਾਰਾਂ ਉਹਨਾਂ ਨੂੰ ਮਿਲ ਰਹੀਆਂ, ਤੇ ਫਿਰ ਲੋਕ ਕਿਉਂ ਪਿੱਟਦੇ ਆ ਕਿ ਇਹ ਕੰਮ ਨਹੀਂ ਕਰ ਰਹੇ ਸਰਕਾਰ? ਲੋਕਾਂ ਨੇ ਸਰਕਾਰ ਬਣਾਈ ਹੈ। ਬਾਨਵੇਂ ਐਮ ਐਲ ਏਜ਼ ਦੇ ਦੇਣੇ ਕੋਈ ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ ਕਿ ਇੱਕ ਪਾਰਟੀ, ਆਮ ਪਾਰਟੀ ਨੂੰ ਬਾਨਵੇਂ ਐਮ ਐਲ ਏਜ਼ ਦਿੱਤੇ ਗਏ ਹੈ। ਫਿਰ ਇਹ ਲੋਕ ਹੀ ਰਿਸਪੌਂਸਬਲ ਨੇ ਆਪਣੀ ਬਦਕਿਸਮਤੀ ਦੇ ਲਈ, ਹੋਰ ਕੌਣ ਹੈ?
ਲੋਕਾਂ ਨੂੰ ਜਾਗਰੂਕ ਕਿਵੇਂ ਹੋਣਗੇ ਫਿਰ ਮਾਨ ਸਾਹਿਬ? ਲੋਕਾਂ ਨੂੰ ਤਾਂ ਜਾਗਰੂਕਤਾ ਲੀਡਰਾਂ ਨੇ ਹੀ ਦੇਣੀਆਂ ਨੇ। ਲੀਡਰ ਆ ਕੇ ਸਟੇਜ ਤੇ ਬੋਲ ਜਾਣ, ਲੋਕ ਸਿੰਪਥੀ ਦੇ ਨਾਲ ਜਾਂ ਇੱਕ ਭਾਵੁਕਤਾ ਦੇ ਨਾਲ ਫਿਰ VOTING ਕਰ ਦਿੰਦੇ ਨੇ।
ਫਿਰ ਕਸੂਰ ਤਾਂ ਉਹਨਾਂ ਦਾ ਹੀ ਹੈ ਨਾ ਜੀ, ਫਿਰ ਉਹਨਾਂ ਭੁਗਤ ਤਾਂ ਉਹੀ ਰਹੇ ਹੈ, ਹੈ ਨਾ? ਪਰ ਜੇ ਜਿੰਨਾ ਚਿਰ ਸੋਚ ਹੀ ਨਹੀਂ ਉਹਨਾਂ ਦੀ ਹੈਗੀ ਕਿ ਝਾੜੂ ਨੂੰ ਫੜ ਲਿਆ, ਇਹ ਰਾਜ ਭਾਗ ਦੀ ਕਿਰਪਾਨ ਨੂੰ ਛੱਡ ਕੇ ਜਿਹੜਾ ਗੁਰੂ ਨਾਨਕ ਸਾਹਿਬ ਨੇ ਝਾੜੂ ਤੇ ਖਤਮ ਕਰਤੀ ਜਾਤ ਪਾਤ, ਝਾੜੂ ਫੜ ਲਿਆ। ਮੈਂ ਤਾਂ ਬਹੁਤ ਹੈਰਾਨ ਹੈ ਕਿ ਵੱਡੇ ਵੱਡੇ ਬੰਦੇ ਝਾੜੂ ਫੜੀ ਫਿਰਦੇ ਆ।
ਹੈ ਨਾ? ਅਜੀਬ ਲੱਗਦਾ ਮੈਨੂੰ ਤਾਂ ਕਿ ਬੋਕਰਾਂ ਫੜੀ ਫਿਰਦੇ ਆ ਇਹ।
ਅੱਛਾ, ਤੁਸੀਂ ਝਾੜੂ ਦੀ ਗੱਲ ਕਰ ਰਹੇ ਹੋ, ਮੈਂ ਮੀਤ ਹੇਰ ਦੀ ਇੰਟਰਵਿਊ ਕਰ ਰਿਹਾ ਸੀਗਾ, ਉਹਨਾਂ ਨੇ ਮੈਂ ਉਹਨਾਂ ਨੂੰ ਸਵਾਲ ਕੀਤਾ ਸੀ ਕਿ ਮਾਨ ਫੈਕਟਰ ਕਿੰਨਾ ਕੁ ਤੁਹਾਨੂੰ ਪ੍ਰਭਾਵਿਤ ਕਰ ਸਕਦਾ ਹੈ ਜਾਂ ਪ੍ਰਭਾਵ ਕਰ ਸਕਦਾ ਹੈ, ਜਾਂ ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਪਹਿਲਾਂ ਮਾਨ ਸਾਹਿਬ ਨੇ ਜਿਹੜੇ ਉਹ ਸਿੰਪਥੀ ਫੈਕਟਰ ਦੇ ਨਾਲ ਜਿੱਤ ਗਏ, ਤਾਂ ਇਸ ਵਾਰ ਉਹਨਾਂ ਦਾ ਕੋਈ ਜਾਦੂ ਨਹੀਂ ਚੱਲਣ ਵਾਲਾ ਹੈਗਾ।
ਮੈਂ ਉਹਦਾ ਜਵਾਬ ਤਾਂ ਨਹੀਂ ਦੇਣਾ ਚਾਹੁੰਦਾ ਜੀ, ਪਰ ਇਹ ਸਿੰਪਥੀ ਫੈਕਟਰ ਤਾਂ ਉਸ ਵੇਲੇ ਆਮ ਪਾਰਟੀ ਦਾ ਸੀਗਾ ਜਿਹਨੂੰ ਬਾਨਵੇਂ ਇਹ ਐਮ ਐਲ ਏ ਦਿੱਤੇ ਗਏ। ਉਹਦੇ ਬਾਰੇ ਕੀ ਤੁਹਾਡਾ ਖਿਆਲ ਹੈ ਜੀ?
ਉਹ ਕਹਿੰਦੇ ਜੀ, ਕਹਿੰਦੇ ਸਿੱਧੂ ਮੂਸੇਵਾਲਾ ਫੈਕਟਰ ਸੀ ਉਦੋਂ, ਬਹੁਤ ਸਾਰੇ ਫੈਕਟਰ ਸੀ, ਉਹ ਆਪਣੇ ਫੈਕਟਰ ਗਿਣਾਉਣ ਲੱਗ ਗਏ ਵੀ ਦੀਪ ਸਿੱਧੂ।
ਤੇ ਹੁਣ ਵੀ ਫੈਕਟਰ ਬਹੁਤ ਹੈ ਜਿਹੜੇ ਮਾਰ ਦਿੱਤੇ, ਕੈਨੇਡਾ ਦੇ ਵਿੱਚ ਮਾਰਤੇ, ਯੂਕੇ 'ਚ ਮਾਰਤੇ, ਪਾਕਿਸਤਾਨ ਦੇ ਵਿੱਚ ਮਾਰਤੇ। ਉਹੀ ਫੈਕਟਰ ਹੁਣ ਵੀ ਹੈਗੇ ਆ ਕਿ ਸਿੱਖਾਂ ਨੂੰ ਕਿਉਂ ਤੇ ਉਹ ਕਿਉਂ ਨਹੀਂ ਗੱਲ ਕਰਦੇ ਇਹ ਮੂਸੇਵਾਲ ਦੀ? ਮੇਰਾ ਮਤਲਬ ਮੂਸੇਵਾਲ ਨੇ ਨਹੀਂ ਸੀ ਮਰਨਾ ਜੇ ਇਹਨਾਂ ਦਾ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਉਹਦੀ ਸਿਕਿਉਰਿਟੀ ਲੈ ਕੇ ਰੇਡੀਓ ਦੇ ਉੱਤੇ ਪ੍ਰੈਸ ਦੇ ਵਿੱਚ ਨਾ ਦਿੰਦਾ ਤੇ ਮੂਸੇਵਾਲ ਨੇ ਤਾਂ ਮਰਨਾ ਹੀ ਨਹੀਂ ਸੀਗਾ। ਇਹਨਾਂ ਨੇ ਆਪ ਮਰਵਾਇਆ ਮੂਸੇਵਾਲ ਨੂੰ। ਜਦੋਂ ਇਹਨਾਂ ਕੋਲੇ ਰਿਪੋਰਟ ਸੀਗੀ ਦਿੱਲੀ ਪੁਲਿਸ ਦੀ ਤੇ ਆਈਬੀ ਦੀ ਕਿ ਮੂਸੇਵਾਲ ਨੂੰ ਖਤਰਾ, ਉਹਨੂੰ ਮਾਰ ਦੇਣਾ ਹੈ, ਤੇ ਫਿਰ ਭਗਵੰਤ ਸਿੰਘ ਮਾਨ ਨੇ ਤਾਂ ਉਹਦੀ ਸਿਕਿਉਰਿਟੀ ਵਿਡਰਾਅ ਕਰਤੀ, ਉਹੀ ਅਖਬਾਰਾਂ 'ਚ ਦੇਤੀ, ਅਗਲੇ ਦਿਨ ਮੂਸੇਵਾਲ ਦਾ ਕਤਲ ਹੋ ਜਾਂਦਾ। ਇਹੀ ਤਾਂ ਮਰਵਾਉਣ ਵਾਲੇ ਹੈਗੇ ਆ ਮੂਸੇਵਾਲ ਨੂੰ। ਤੇ ਮੂਸੇਵਾਲ ਦਾ ਫੈਕਟਰ ਕਿਵੇਂ ਹੋ ਗਿਆ ਫਿਰ? ਇਹਦਾ ਮਤਲਬ ਹੈ ਕਿ ਮੂਸੇਵਾਲ ਨੂੰ ਮਰਵਾ ਕੇ ਤੁਸੀਂ ਸਿਮਰਨਜੀਤ ਸਿੰਘ ਮਾਨ ਦਾ ਫਾਇਦਾ ਕਰਨਾ ਸੀਗਾ, ਹੈ ਨਾ? ਇਹ ਤਾਂ ਬੜੀ ਅਜੀਬ ਮੇਰਾ ਮਤ ਹੈ ਨਾ, ਇਹ ਤਾਂ ਇਹ ਤਾਂ ਹੱਸਣ ਵਾਲੀ ਗੱਲ ਹੈ ਕਿ ਤੁਸੀਂ ਉਹਨੂੰ ਮਰਵਾਤਾ ਕਿ ਸਿਮਰਨਜੀਤ ਸਿੰਘ ਮਾਨ ਦੇ ਵੱਲ ਸਿੰਪਥੀ ਹੋ ਜੇ ਤੇ ਉਹ ਜਿੱਤ ਜੇ। ਤੁਸੀਂ ਆਪ ਹੀ ਜਿਤਾਇਆ ਫਿਰ ਸਿਮਰਨਜੀਤ ਸਿੰਘ ਮਾਨ ਨੂੰ। ਇਹੋ ਜਿਹੇ ਬੇਵਕੂਫ ਆਦਮੀ ਤੁਸੀਂ ਦੇਖਿਆ ਕਦੇ ਆਪਣੀ ਜ਼ਿੰਦਗੀ 'ਚ? ਨਹੀਂ
ਮਾਨ ਸਾਹਿਬ, ਮੁਕਾਬਲਾ ਕਿਸ ਨਾਲ ਮੰਨ ਰਹੇ ਹੋ ਹੁਣ ਸੰਗਰੂਰ ਦੇ ਵਿੱਚ, ਕਿਸ ਨਾਲ ਮੁਕਾਬਲਾ ਮੰਨ ਰਹੇ ਹੋ?
ਨਹੀਂ, ਮੇਰਾ ਮੁਕਾਬਲਾ ਕਾਹਦੇ ਨਾਲ ਹੈ? ਮੇਰਾ ਮੁਕਾਬਲਾ, ਮੈਂ ਆਪਣਾ ਕੰਮ ਕਰਦਾ ਤੇ ਮੁਕਾਬਲਾ ਮੇਰਾ ਕਿਹਦੇ ਨਾਲ ਹੋ ਸਕਦਾ ਹੈਗਾ ਜਿਨ੍ਹਾਂ ਨੇ ਆਪਣੇ ਪ੍ਰੋਮਿਸਸ ਹੀ ਨਹੀਂ ਕੀਤੇ ਹੈਗੇ, ਵਾਅਦੇ ਨਹੀਂ ਪੂਰੇ ਹੋਏ।
ਸੁਖਪਾਲ ਸਿੰਘ ਖਹਿਰਾ ਨੂੰ ਕਿਵੇਂ ਦੇਖਦੇ ਹੋ?
ਉਹ ਕੈਂਡੀਡੇਟ ਨੇ ਜੀ ਕਾਂਗਰਸ ਪਾਰਟੀ ਦੇ, ਬੜੀ ਚੰਗੀ ਗੱਲ ਹੈ।
ਉਹਨਾਂ ਨੂੰ ਮੁਕਾਬਲੇ 'ਚ ਗਿਣਦੇ ਹੋ?
ਮੈਂ ਉਹ ਤਾਂ ਰਿਜ਼ਲਟ ਪਹਿਲੀ ਤਰੀਕ ਨੂੰ ਦੱਸ ਦੇਣਗੇ ਕਿਹੜਾ ਮੁਕਾਬਲੇ 'ਚ ਹੈਗਾ ਇਹ। ਪਹਿਲਾਂ ਗੱਲ ਕਰਨ ਦੇ ਕੀ ਫਾਇਦਾ ਹੈਗਾ ਐਵੇਂ?
ਅੱਛਾ, ਅੰਮ੍ਰਿਤਪਾਲ ਫੈਕਟਰ ਕਿੰਨਾ ਕੰਮ ਕਰੇਗਾ? ਅੰਮ੍ਰਿਤਪਾਲ ਜਿਹੜਾ ਇੰਡੀਪੈਂਡੈਂਟ ਜ਼ਰੂਰ ਖਡੂਰ ਸਾਹਿਬ ਤੋਂ ਖੜੇ ਨੇ, ਲੇਕਿਨ ਇਸ ਵਕਤ ਤੁਸੀਂ ਆਪਣਾ ਉੱਥੋਂ ਕੈਂਡੀਡੇਟ ਜਿਹੜਾ ਵਿਡਰਾਅ ਕਰਾ ਲਿਆ ਕਿਉਂਕਿ ਅੰਮ੍ਰਿਤਪਾਲ ਨੂੰ ਤੁਸੀਂ ਸਮਰਥਨ ਦਿੱਤਾ ਹੈ ਉੱਥੋਂ। ਤਾਂ ਅੰਮ੍ਰਿਤਪਾਲ, ਪਹਿਲੀ ਗੱਲ ਸਵਾਲ ਇਹ ਹੈ ਕਿ ਕਿਉਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਨਹੀਂ ਖੜੇ ਹੋਏ? ਕਿ ਤੁਹਾਡੇ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਗਈ ਸੀ ਉਹਨਾਂ ਨਾਲ ਕਿ ਤੁਸੀਂ ਸਾਡੀ ਪਾਰਟੀ 'ਚ ਆ ਕੇ ਅਸੀਂ ਸਿੰਬਲ ਲੈਂਦੇ ਹਾਂ, ਚੋਣ ਲੜੋ?
ਜਦੋਂ ਉਹ ਪਹਿਲਾਂ ਪਹਿਲਾਂ ਆਏ ਸੀਗੇ, ਉਹਨਾਂ ਨੇ ਬਿਆਨ ਵੀ ਦਿੱਤਾ ਸੀਗਾ ਕਿ ਅਸੀਂ ਪ੍ਰਚਾਰ ਕਰਾਂਗੇ ਤੇ ਸਾਡੀ ਪੋਲੀਟੀਕਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਊਗੀ।
ਤੇ ਫਿਰ ਉਹ ਤੋਂ ਬਾਅਦ ਪਤਾ ਨਹੀਂ ਕਿਉਂ ਉਹ ਇੰਡੀਪੈਂਡੈਂਟ ਖੜ੍ਹ ਗਏ ਹੈ ਤੇ ਪਾਰਟੀ ਤੋਂ ਟਿਕਟ ਕਿਉਂ ਨਹੀਂ ਲਈ, ਇਹ ਮੈਂ ਨਹੀਂ ਦੱਸ ਸਕਦਾ, ਕਿਉਂ ਕਰਕੇ ਮੈਂ ਪਰਮਿਸ਼ਨ ਮੰਗੀ ਸੀਗੀ ਉਹਨਾਂ ਦੇ ਜੇਲ੍ਹ ਦੇ ਵਿੱਚ ਡਿਬਰੂਗੜ੍ਹ ਜਾਣ ਦੀ, ਪਰ ਮੈਨੂੰ ਪਰਮਿਸ਼ਨ ਇਹ ਸਰਕਾਰ ਨੇ ਦਿੱਤੀ ਨਹੀਂ। ਸੋ ਮੈਂ ਇਸ ਚੀਜ਼ ਦਾ ਜਵਾਬ ਨਹੀਂ ਦੇ ਸਕਦਾ ਹੈਗਾ ਸੰਤੁਸ਼ਟੀ ਨਾਲ।
ਅੱਛਾ, ਇਸ ਦੇ ਨਾਲ ਹੀ ਇੱਕ ਸਵਾਲ ਹੋਰ ਅੰਮ੍ਰਿਤਪਾਲ ਨੂੰ ਲੈ ਕੇ ਇਹ ਹੈ ਮਾਨ ਸਾਹਿਬ ਕਿ ਵਿਰੋਧੀ ਲਗਾਤਾਰ ਹੀ ਕਹਿ ਰਹੇ ਨੇ, ਕਾਂਗਰਸ ਹੋਵੇ ਚਾਹੇ ਬੀਜੇਪੀ ਹੋਵੇ ਚਾਹੇ ਸ਼੍ਰੋਮਣੀ ਅਕਾਲੀ ਦਲ ਕਿਉਂ ਨਾ ਹੋਵੇ, ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਦੋਂ ਅੰਮ੍ਰਿਤਪਾਲ ਸੰਵਿਧਾਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ ਹੈਗਾ ਤਾਂ ਇਲੈਕਸ਼ਨ ਫਿਰ ਕਿਸ ਕਿਸ ਬਿਹਾਫ ਤੇ ਲੜ ਰਿਹਾ ਹੈ? ਨਾਮਜ਼ਦਗੀ ਵੀ ਭਰ ਦਿੱਤੀ ਗਈ ਹੈ, ਨੋਮੀਨੇਸ਼ਨ ਫਾਈਲ ਕਰ ਦਿੱਤੇ ਗਏ ਨੇ, ਤਾਂ ਜਦੋਂ ਸੰਵਿਧਾਨ ਨਹੀਂ ਮੰਨਣਾ ਤਾਂ ਉਸ ਬਿਹਾਫ ਦੇ ਉੱਤੇ ਇਲੈਕਸ਼ਨ ਫਿਰ ਕਿਉਂ ਲੜੀ ਜਾ ਰਹੀ?
ਸਾਧ ਸਾਹਿਬ ਜੀ, ਤੁਹਾਨੂੰ ਸੰਵਿਧਾਨ ਦੀ ਹਿਸਟਰੀ ਦਾ ਪਤਾ ਹੀ ਨਹੀਂ ਹੈਗਾ ਕਿਸੇ ਨੂੰ। ਗੱਲ ਇਹ ਹੈ ਕਿ ਜਦੋਂ ਸੰਵਿਧਾਨ ਦੀ ਕਮੇਟੀ ਬਣੀ ਸੀ, ਉਹਦੇ ਵਿੱਚ ਦੋ ਸਿੱਖ ਰਿਪਰੈਜ਼ੈਂਟੇਟਿਵਸ ਨੁਮਾਇੰਦੇ ਲਏ ਗਏ ਸੀਗੇ। ਇੱਕ ਸੀਗਾ ਸਰਦਾਰ ਭੁਪਿੰਦਰ ਸਿੰਘ ਮਾਨ, ਦੂਜੇ ਸੀਗੇ ਸਰਦਾਰ ਹੁਕਮ ਸਿੰਘ। ਤੇ ਸੰਵਿਧਾਨ ਦੀ ਕਮੇਟੀ ਦੇ ਵਿੱਚ ਉਹ ਸ਼ਾਮਲ ਸੀਗੇ। ਤੇ ਜਿਹੜੇ ਗਾਂਧੀ ਤੇ ਨਹਿਰੂ ਨੇ ਸਿੱਖਾਂ ਨਾਲ ਪ੍ਰੋਮਿਸ ਕੀਤੇ ਸੀਗੇ ਕਿ ਇਹ ਤੁਸੀਂ ਅੰਗਰੇਜ਼ਾਂ ਨੂੰ ਕੱਢ ਦਿਓ ਸਾਡੇ ਨਾਲ ਲੱਗ ਕੇ, ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਕਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਤੇ ਜਦੋਂ ਆਜ਼ਾਦੀ ਆ ਗਈ, ਫਿਰ ਇਹ ਇਹ ਮੁਨਕਰ ਹੋ ਗਏ ਗਾਂਧੀ, ਨਹਿਰੂ, ਸਾਰੇ ਕਾਂਗਰਸ ਪਾਰਟੀ, ਹਿੰਦੂਤਵਾ ਦੇ ਲੋਕ। ਤੇ ਕਨਸਟੀਟਿਊਸ਼ਨ ਦੀ ਪੱਚੀ ਧਾਰਾ ਦੇ ਵਿੱਚ ਲਿਖਦਾ ਕਿ ਸਿੱਖ ਹਿੰਦੂ ਧਰਮ ਦਾ ਇੱਕ ਹਿੱਸਾ ਹੈਗੇ ਆ। ਫਿਰ ਇਹ ਜਿਹੜੇ ਦੋ ਸਿੱਖ ਨੁਮਾਇੰਦੇ ਸੀਗੇ ਕੰਸਟੀਟਿਊਂਟ ਅਸੈਂਬਲੀ ਦੇ ਵਿੱਚ, ਇਹਨਾਂ ਨੇ ਕਨਸਟੀਟਿਊਸ਼ਨ ਦੇ ਉੱਤੇ ਦਸਤਖਤ ਹੀ ਨਹੀਂ ਕੀਤੇ, ਜਿਹਦਾ ਮਤਲਬ ਹੈ ਕਿ ਸਿੱਖ ਕਨਸਟੀਟਿਊਸ਼ਨ ਦੇ ਵਿੱਚ ਮੰਨਦੇ ਹੀ ਨਹੀਂ। ਪਰ ਅਸੀਂ ਇਹ ਕਾਨੂੰਨ ਪਸੰਦ ਬੰਦੇ ਹੈਗੇ ਆ, ਕਾਨੂੰਨ ਦੇ ਨਾਲ ਚੱਲੀ ਜਾਂਦੇ ਆ। ਪਰ ਜਦੋਂ ਸਾਡੇ ਨੁਮਾਇੰਦਿਆਂ ਹੀ ਨਹੀਂ ਕਨਸਟੀਟਿਊਸ਼ਨ ਦੇ ਉੱਤੇ ਦਸਤਖਤ ਹੀ ਨਹੀਂ ਕੀਤੇ, ਤਾਂ ਫਿਰ ਅੰਮ੍ਰਿਤਪਾਲ ਸਿੰਘ ਠੀਕ ਹੈ ਕਿ ਮੈਂ ਇਹ ਇਲੈਕਸ਼ਨ ਲੜ ਲੈਂਦਾ, ਤੇ ਪਰ ਇਹਦਾ ਫੈਸਲਾ ਤਾਂ ਹੋਵੇ ਕਿ ਜਦੋਂ ਸਿੱਖਾਂ ਦੇ ਨੁਮਾਇੰਦਿਆਂ ਨੇ ਤੁਹਾਡੀ ਕਨਸਟੀਟਿਊਸ਼ਨ ਉੱਤੇ ਦਸਤਖਤ ਨਹੀਂ ਕੀਤੇ, ਉਹ ਸਿੱਖਾਂ ਦੇ ਉੱਤੇ ਕਿਵੇਂ ਲਾਗੂ ਹੋ ਸਕਦੀ ਹੈ?
ਕੀ ਸੁਨੇਹਾ ਜਿਹੜਾ ਇਸ ਵਕਤ ਤੁਸੀਂ ਸੰਗਰੂਰ ਵਾਸੀਆਂ ਨੂੰ ਦੇਣਾ ਚਾਹੁੰਦੇ ਹੋ?
ਕਿ ਸਾਨੂੰ ਪਾਰਲੀਮੈਂਟ ਦੇ ਵਿੱਚ ਭੇਜੋ ਜੀ। ਪਹਿਲੀ ਵਾਰੀ ਹੈ ਕਿ ਅਕਾਲੀ ਦਲ ਅੰਮ੍ਰਿਤਸਰ ਨੇ ਤੇਰਾਂ ਸੀਟਾਂ ਜਿਹੜੀਆਂ ਪੰਜਾਬ ਦੇ ਵੰਡੇ ਆਉਂਦੀਆਂ ਪਾਰਲੀਮੈਂਟ ਦੀਆਂ, ਤੇਰਾਂ ਸੀਟਾਂ ਦੇ ਉੱਤੇ ਅਸੀਂ ਕੈਂਡੀਡੇਟ ਖੜ੍ਹੇ ਕਰਤੇ ਹੈ। ਤੇ ਚੰਡੀਗੜ੍ਹ ਜਿਹੜਾ ਸਾਰੇ ਕਹਿੰਦੇ ਆ ਕਿ ਪੰਜਾਬ ਦਾ, ਉਦੋਂ ਉਹਦੇ ਉੱਤੇ ਬਾਦਲ ਦਲੀਏ ਕਦੇ ਕੈਂਡੀਡੇਟ ਨਹੀਂ ਸੀ ਖੜ੍ਹਾ ਕਰਦੇ। ਅਸੀਂ ਆਪਣਾ ਕੈਂਡੀਡੇਟ ਲਖਬੀਰ ਸਿੰਘ ਖੜ੍ਹਾ ਕਰ ਦਿੱਤਾ ਹੈ। ਤੇ ਆਪਾਂ ਗੱਲਾਂ ਕਰਦੇ ਸੀ ਪੰਜਾਬੀ ਬੋਲਦੇ ਇਲਾਕੇ ਹਰਿਆਣੇ ਦੇ ਵਿੱਚ ਹੈਗੇ ਹੈ, ਤੇ ਉੱਥੇ ਵੀ ਕਦੇ ਕੈਂਡੀਡੇਟ ਨਹੀਂ ਸੀ ਖੜ੍ਹਾ ਕੀਤਾ ਆਪਣੀ ਪਾਰਟੀ ਨੇ। ਕਰਨਾਲ ਵੀ ਖੜ੍ਹਾ ਕਰਤਾ ਤੇ ਕੁਰੂਕਸ਼ੇਤਰ ਵੀ ਖੜ੍ਹਾ ਕਰਤਾ।
ਤੇ ਮੇਰਾ ਮਤਲਬ ਹੈ ਕਿ ਅਸੀਂ ਤਾਂ ਪੂਰੀ ਤਰ੍ਹਾਂ ਇਹ ਪੰਥ ਦੀ ਸੇਵਾ ਕੀਤੀ ਹੈ, ਪੰਥਕ ਪਾਰਟੀ ਹੈ ਤੇ ਹਰਿਆਣੇ ਦੇ ਵਿੱਚ ਵੀ ਕੈਂਡੀਡੇਟ ਹੈ, ਚੰਡੀਗੜ੍ਹ ਦੇ ਵਿੱਚ ਵੀ ਹੈਗੇ ਹੈ। ਤੇਰਾਂ ਦੀਆਂ ਤੇਰਾਂ ਸੀਟਾਂ 'ਤੇ ਆਪਾਂ ਇੱਥੇ ਲੜ ਰਹੇ ਹਾਂ।
ਪਰਸਨਲ ਮੈਸੇਜ ਹੈਗਾ ਪੰਥ ਨੂੰ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਐਤਕੀ ਪੰਥ ਨੂੰ ਛੱਡ ਕੇ ਸਾਰੇ ਪੰਜਾਬੀਆਂ ਨੂੰ ਇੱਕ ਹੋ ਕੇ ਅਕਾਲੀ ਦਲ ਅੰਮ੍ਰਿਤਸਰ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਚਾਹੀਦਾ, ਜਿਹੜਾ ਇਹ ਆਪਾਂ ਪੰਜਾਬ ਦੇ ਲਈ ਕੰਮ ਕਰੀਏ, ਜਿਹਦੇ ਨਾਲ ਹਿੰਦੂਆਂ ਨੂੰ ਵੀ ਫਾਇਦਾ ਹੋਊਗਾ, ਸਿੱਖਾਂ ਨੂੰ ਵੀ ਫਾਇਦਾ ਹੋਊ, ਈਸਾਈਆਂ ਨੂੰ, ਰੰਗਰੇਟਿਆਂ ਨੂੰ, ਸਾਰਿਆਂ ਨੂੰ ਫਾਇਦਾ ਹੋਊਗਾ, ਸਿਰਫ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਥੋੜ੍ਹੀ ਹੋਊਗਾ। ਤੇ ਜੇ ਇਹ ਸਾਡੇ ਹਿੰਦੂ ਤੇ ਮੁਸਲਮਾਨ, ਈਸਾਈ ਤੇ ਰੰਗਰੇਟੇ ਇੱਕ ਹੋ ਕੇ ਅਕਾਲੀ ਦਲ ਅੰਮ੍ਰਿਤਸਰ ਨੂੰ ਦੇਖ ਲੈਣ, ਪਾਰ ਪਾਰਲੀਮੈਂਟ 'ਚ ਜਾਂਦੇ ਆ, ਤਾਂ ਫਿਰ ਕੰਮ ਸੁਧਰ ਜਾਊਗਾ। ਇਹ ਨੌਕਰੀਆਂ ਵੀ ਖੁੱਲ੍ਹ ਜਾਣਗੀਆਂ, ਬਾਰਡਰ ਵੀ ਖੁੱਲ੍ਹ ਜਾਣਗੇ। ਫਿਰ ਇਹ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜਿਹੜੀ ਆਪਣੀ ਇੰਡਸਟਰੀ ਹੈ ਇੰਡੀਆ ਦੀ ਮੋਟਰ ਬਣਾਉਣ ਦੀ, ਉਹ ਵੀ ਵਧੂਗੀ, ਕਿਉਂ ਕਰਕੇ ਟਰੱਕ ਜ਼ਿਆਦਾ ਬਣਨਗੇ, ਸਾਰਾ ਕੁਛ ਬਣੂਗਾ ਤੇ ਜਿਹੜੇ ਮਜ਼ਦੂਰ ਹੈਗੇ ਆ ਉਹਨਾਂ ਨੂੰ ਮਜ਼ਦੂਰੀ ਵਧੂਗੀ।
ਅੱਛਾ, ਲੱਗਦਾ ਕਿ VOTING ਡੇ ਵਾਲੇ ਦਿਨ ਕੋਈ ਫਾਇਦਾ ਮਿਲ ਸਕਦਾ, ਕਿਉਂਕਿ ਬਲੂ ਸਟਾਰ ਦੇ ਉਹ ਦਿਨ ਨੇ, ਘੱਲੂਘਾਰੇ ਦੇ ਦਿਨ ਨੇ, ਇੱਕ ਜੂਨ ਨੂੰ VOTING ਹੈ।
ਬਲੂ ਸਟਾਰ ਤਾਂ ਜੀ ਇਹ ਇੱਕ ਆਫਤ ਹੈ ਸਿੱਖ ਕੌਮ ਦੇ ਲਈ, ਤਦੇ ਮੈਂ ਅਸਤੀਫਾ ਦਿੱਤਾ ਸੀਗਾ। ਤੇ ਬਲੂ ਸਟਾਰ ਤੋਂ ਬਾਅਦ ਇਹ ਸਿੱਖ ਹੁਣ ਇੰਡੀਆ ਦੇ ਵਿੱਚ ਰਹਿਣਾ ਨਹੀਂ ਚਾਹੁੰਦੇ ਹੈਗੇ, ਉਹ ਅਲੱਗ ਹੋਣਾ ਚਾਹੁੰਦੇ ਹੈ।
ਤੁਸੀਂ ਇਹ ਵੱਖ ਦੇਸ਼ ਬਣਾਉਣ ਦੀ ਗੱਲ ਕਰਦੇ ਹੋ ਨਾ, ਬਹੁਤ ਸਾਰੇ ਪੰਜਾਬ ਦੇ ਵਿੱਚ ਜੋ ਹਿੰਦੂ ਰਹਿੰਦੇ ਨੇ ਉਹ ਦੋ ਚਿੱਤੀ ਦੇ ਵਿੱਚ ਹੋ ਜਾਂਦੇ ਨੇ ਕਿ ਸ਼ਾਇਦ ਖਨੀ ਉਹਨਾਂ ਨੂੰ ਬਾਹਰ ਕੱਢਿਆ ਜਾਵੇਗਾ।
ਉਹਨਾਂ ਨੂੰ ਕਿਉਂ ਬਾਹਰ ਕੱਢਿਆ ਜਾਊਗਾ ਜਾਂ ਹਿੰਦੂਆਂ ਤੋਂ ਬਗੈਰ ਕਿਵੇਂ ਵਪਾਰ ਹੋਊਗਾ? ਇਹ ਤਾਂ ਇਹ ਨਹਿਰੂ, ਗਾਂਧੀ ਤੇ ਇਹ ਜਿਹਨੇ ਦੀ ਪਾਲਿਸੀ ਸੀ, ਜਿਹੜਾ ਇਹ ਪੰਜਾਬ ਦੇ ਵਿੱਚੋਂ ਇਹ ਸਿੱਖ ਬਾਹਰ ਕੱਢਤੇ। ਤੇ ਜੇ ਸਿੱਖ ਬਾਹਰ ਕੱਢਤੇ, ਪਾਕਿਸਤਾਨ ਦੇ ਕੋਲੇ ਤਾਂ ਅੰਨ ਹੀ ਹੈ ਨਹੀਂ ਗਾ, ਰੂਸ ਤੋਂ ਕਣਕ ਮੰਗਾ ਰਿਹਾ ਹੈਗਾ। ਅਸੀਂ ਹਿੰਦੂਆਂ ਨੂੰ ਇਹ ਕੱਢ ਕੇ ਕੀ ਕਰਾਂਗੇ? ਇਹ ਵਪਾਰ ਕੌਣ ਕਰੂਗਾ?
ਮਤਲਬ ਹਿੰਦੂ ਵੀ ਨਾਲ ਰਹਿਣਗੇ।
ਤਾਂ ਸਾਰੇ ਨਾਲ ਰਹਿਣਗੇ। ਮੁਲਕ ਬਦਲਦੇ ਹੁੰਦੇ ਆ, ਪ੍ਰਜਾ ਥੋੜ੍ਹੀ ਬਦਲਦੀ ਹੁੰਦੀ ਹੈ। ਜਿਵੇਂ ਇਹ ਪਹਿਲਾਂ ਇਹ ਨਹਿਰੂ, ਗਾਂਧੀ ਤੇ ਜਿਨ੍ਹਾਂ ਨੇ ਬਦਲ ਦਿੱਤੀ ਸੀ ਉੱਨੀ ਸੌ ਸੰਤਾਲੀ ਦੇ ਵਿੱਚ। ਹਾਂ, ਹਿੰਦੂ ਸਾਰੇ ਨਾਲ ਰਹਿਣਗੇ। ਹੁਣ ਹੁਣ ਦੇਖੋ, ਇਹ ਹਿੰਦੂ ਡਰ ਕੇ ਹਰਿਆਣੇ 'ਚ ਚਲੇ ਗਏ ਪੰਜਾਬ ਦੇ। ਜਦੋਂ ਜਾਟਾਂ ਦਾ ਇਹ ਹੋਇਆ ਉੱਥੇ ਅੰਦੋਲਨ, ਤੇ ਸਾਰੇ ਪੰਜਾਬ ਦੇ ਹਿੰਦੂਆਂ ਦੇ ਇਹ ਵੱਡੀਆਂ ਵੱਡੀਆਂ ਦੁਕਾਨਾਂ, ਏਜੰਸੀਜ਼, ਉਹ ਤਾਂ ਪੰਜਾਬੀ ਹਿੰਦੂਆਂ ਦੇ ਤੋੜੀਆਂ ਉਹਨਾਂ ਨੇ। ਸਿੱਖਾਂ ਨੂੰ ਤਾਂ ਨਹੀਂ ਕੁਛ ਕਿਹਾ ਉਹਨਾਂ ਨੇ ਜਾਟਾਂ ਦੀ ਐਜੀਟੇਸ਼ਨ ਦੇ ਵਿੱਚ। ਫਿਰ ਹਿੰਦੂ ਕਿਉਂ ਗਏ ਹਰਿਆਣੇ ਦੇ ਵਿੱਚ, ਜਦੋਂ ਇੱਥੇ ਤਾਂ ਕਦੇ ਨਹੀਂ? ਇਹ ਇੱਥੇ ਰੋਜ਼ ਹੁੰਦੇ ਆ, ਫਸਾਦ ਹੁੰਦੇ ਆ, ਸਾਰਾ ਕੁਝ ਹੁੰਦਾ ਹੈ, ਪਰ ਹਿੰਦੂਆਂ ਦੇ ਉੱਤੇ ਅਟੈਕ ਤਾਂ ਨਹੀਂ ਨਾ ਕਦੇ ਵੀ ਪ੍ਰਾਪਰਟੀ ਦੇ ਉੱਤੇ ਹੋਇਆ।
ਤੇ ਹਰਿਆਣੇ ਦੇ ਵਿੱਚੋਂ ਖਾਸ ਗਏ ਸੀਗੇ ਕਿ ਜੀ ਇੱਥੇ ਅਸੀਂ ਰਹਿ ਨਹੀਂ ਸਕਦੇ, ਸਿੱਖ ਇਹ ਆਜ਼ਾਦ ਆਜ਼ਾਦੀ ਮੰਗਦੇ ਆ, ਅਸੀਂ ਹਰਿਆਣੇ ਚਲੇ ਜਾਂਦੇ ਹਾਂ। ਤੁਸੀਂ ਦੇਖੋ ਰੋਹਤਕ ਦੇ ਵਿੱਚ, ਹਿਸਾਰ ਦੇ ਵਿੱਚ ਜਿੰਨੀਆਂ ਦੁਕਾਨਾਂ ਤੇ ਜਿੰਨੇ ਵੱਡੇ ਵੱਡੇ ਕਾਰਖਾਨੇ ਸੀਗੇ ਪੰਜਾਬੀ ਹਿੰਦੂਆਂ ਦੇ, ਏਜੰਸੀ ਸੀਗੀਆਂ, ਸਾਰੀਆਂ ਜੱਟਾਂ ਨੇ ਤੋੜ ਕੇ ਰੱਖ ਦਿੱਤੀਆਂ।
ਮਾਨ ਸਾਹਿਬ, ਕਿੰਨੀ
ਫਿਰ ਹਿੰਦੂ ਪੰਜਾਬੀ ਹਿੰਦੂ ਦਾ ਕੀ ਫਾਇਦਾ ਹੋਊਗਾ ਬਾਹਰ ਜਾਣ ਦਾ?
ਤਾਂ ਫਿਲਹਾਲ ਇੱਕ ਜੂਨ ਨੂੰ ਕੀ ਰੁਝਾਨ ਨੇ ਜਿਹੜੇ ਉਹ ਰਹਿੰਦੇ ਨੇ ਇਸ ਲੋਕ ਸਭਾ ਇਲੈਕਸ਼ਨ ਦੇ ਅਤੇ ਇੱਕ ਚਾਰ ਜੂਨ ਨੂੰ ਕੀ ਨਤੀਜੇ ਆਉਂਦੇ ਨੇ, ਇਹ ਦੇਖਣੇ ਬੜੇ ਅਹਿਮ ਰਹਿਣਗੇ। ਵੀਡੀਓ ਜਰਨਲਿਸਟ ਪ੍ਰਦੀਪ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਭਵਾਨੀਗੜ੍ਹ, Daily Post Punjab Haryana Himachal.